ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਣੀ ਇੱਕ ਹਫ਼ਤੇ ਦੀ ਮਲਾਈ ਆ, ਆਪਾਂ ਪਾ ਲਈ ਕੜਾਹੀ ਦੇ ਵਿੱਚ। ਇਹਨੂੰ ਪਹਿਲਾਂ ਗਲਾਸ ਨਾਲ ਇੱਦਾਂ ਫੈਂਟ ਲੈਣਾ। ਬਿਨਾ ਮਸ਼ੀਨ ਤੋਂ ਅੱਜ ਆਪਾਂ ਮੱਖਣ ਬਣਾਉਣਾ, ਕਈਆਂ ਕੋ ਮਸ਼ੀਨ ਨਹੀਂ ਹੁੰਦੀ, ਤੇ ਇਸ ਤਰ੍ਹਾਂ ਇਹਨੂੰ ਆਪਾਂ ਫੈਂਟੀ ਜਾਣਾ। ਵੀਹ ਪੱਚੀ ਮਿੰਟ ਮੇਰੇ ਲੱਗ ਗਏ। ਸਰਦੀ ਦਾ ਮੌਸਮ ਆ, ਗਰਮੀ ਵਿੱਚ ਦਸ ਮਿੰਟ ਵਿੱਚ ਇਹ ਬਣ ਜਾਂਦੀ ਆ ਹੱਥ ਦੇ ਨਾਲ। ਤੇ ਬਿਨਾ ਮਸ਼ੀਨ ਤੋਂ, ਜਿਹਨਾਂ ਕੋਲ ਮਸ਼ੀਨ ਹੈ ਨਹੀਂ ਨਾ, ਹੱਥ ਨਾਲ ਇਸ ਤਰ੍ਹਾਂ ਤੁਸੀਂ ਮਲਾਈ ਤੋਂ ਮੱਖਣ ਬਣਾ ਸਕਦੇ ਆ, ਮੱਖਣ ਦਾ ਘੇ ਬਣਾ ਸਕਦੇ ਆ। ਤੇ ਹੁਣ ਜਿਹੜਾ ਵਿੱਚੋਂ ਦੁੱਧ ਇਹਦੇ ਬਚ ਗਿਆ, ਇਹਨੂੰ ਆਪਾਂ ਗਰਮ ਕਰਕੇ ਜੰਮਣ ਲਾ ਦੇਣਾ ਆ, ਕਿਉਂਕਿ ਹਫਤੇ ਦੀ ਮਲਾਈ ਆ ਆਪਣੀ ਤੇ ਜ਼ਿਆਦਾ ਪੁਰਾਣੀ ਨਹੀਂ ਹੈਗੀ। ਤੇ ਇਸ ਕਰਕੇ ਆਪਾਂ ਇਹਦਾ ਹੁਣ ਆਪਾਂ ਬਣਾ ਲੈਣਾ ਘਿਓ। ਸਾਰਿਆਂ ਕੋਲ ਮਸ਼ੀਨਾਂ ਨਹੀਂ ਹੁੰਦੀਆਂ, ਇਸ ਕਰਕੇ ਆਪਾਂ ਜਿਹੜਾ ਸਰਦੀ ਦਾ ਮੌਸਮ ਆ, ਵੀਹ ਪੱਚੀ ਮਿੰਟ ਲੱਗ ਜਾਂਦੇ ਘੇ ਬਣਾ ਆਪਣੀ ਮਲਾ ਮੱਖਣੀ ਬਣਾਉਣ ਨੂੰ, ਤੇ ਗਰਮੀ ਦੇ ਵਿੱਚ ਤਾਂ ਦਸ ਮਿੰਟ ਵਿੱਚ ਬਣ ਜਾਂਦੀ ਆ। ਤੇ ਘਿਓ ਆਪਣਾ ਦੇਖੋ ਬਣ ਗਿਆ। ਤੇ ਇਹ ਥੋੜਾ ਜਿਹਾ ਜਦੋਂ ਘਿਓ ਬਣ ਗਿਆ ਤਾਂ ਨਮਕ ਪਾ ਦਿਓ। ਇਹਦੇ ਨਾਲ ਜਿਹੜਾ ਆ ਘਿਓ ਆਪਣਾ ਦਾਣੇਦਾਰ ਬਣ ਕੇ ਤਿਆਰ ਹੋ ਜਾਂਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰੋ ਮੇਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।